ਕਰੋਨਾ ਦੇ ਵੱਧਦੇ ਮਾਮਲਿਆਂ ਨੂੰ ਦੇਖਦੇ ਹੋਏ ਪੰਜਾਬ ਸਰਕਾਰ ਨੇ ਇੱਕ ਵਾਰ ਫਿਰ ਤੋਂ ਸਖਤੀ ਕਰ ਦਿੱਤੀ ਹੈ ਅਤੇ ਮਾਸਕ ਪਾਉਣਾ ਜ਼ਰੂਰੀ ਕਰ ਦਿੱਤਾ ਹੈ ਤੇ ਜੇਕਰ ਕੋਈ ਮਾਸਕ ਤੋਂ ਬਿਨਾਂ ਦਿਖਾਈ ਦਿੰਦਾ ਹੈ ਤਾਂ ਪੁਲਿਸ ਮੁਲਾਜ਼ਮਾਂ ਨੂੰ ਸਖਤ ਹਿਦਾਇਤਾਂ ਦਿੱਤੀਆਂ ਨੇ ਕਿ ਉਹਨਾਂ ਨੂੰ ਜੁਰਮਾਨਾ ਕੀਤਾ ਜਾਵੇ ਤੇ ਇਸ ਦੇ ਨਾਲ ਹੀ ਦੇਰ ਰਾਤ ਤੋਂ 10 ਵਜੇ ਤੋਂ ਲੈ ਕੇ ਸਵੇਰ ਦੇ 5 ਵਜੇ ਤੱਕ ਦਾ ਕਰਫਿਊ ਵੀ ਲਗਾਇਆ ਗਿਆ ਹੈ।
ਹਾਂਜੀ ਸਰ, ਆਪਣਾ ਨਾਮ ਦੱਸੋ।
ASI Gurnam Singh, Amritsar traffic police.
ਹਾਂਜੀ ਸਰ, ਜੋ ਪੰਜਾਬ ਦੀਆਂ ਗਾਈਡਲਾਈਨਾਂ ਆਈਆਂ ਵਾ, ਉਹਨੂੰ ਕਿੰਨਾ ਕੁ ਫੋਲੋ ਕਰਵਾਉਣ ਦੀ ਤੁਹਾਡੇ ਵੱਲੋਂ ਕੋਸ਼ਿਸ਼ ਕੀਤੀ ਜਾਵੇ?
ਫੋਲੋ ਜੀ, ਮਾਨਯੋਗ ਡੀਜੀਪੀ ਸਾਹਿਬ, ਮਾਨਯੋਗ, ਸੌਰੀ, ਮਾਨਯੋਗ ਮੁੱਖ ਮੰਤਰੀ ਸਾਹਿਬ, ਮਾਨਯੋਗ ਡੀਜੀਪੀ ਸਾਹਿਬ, ਮਾਨਯੋਗ ਸਾਡੇ ਅੰਮ੍ਰਿਤਸਰ ਦੇ ਸੀਪੀ ਸਾਹਿਬ ਵੱਲੋਂ ਗਾਈਡਲਾਈਨਸਾਂ ਆਈਆਂ ਜੀ। ਅੱਜ ਤੋਂ ਰਾਤ ਦਾ 10 ਵਜੇ ਤੋਂ ਲੱਗ ਕੇ ਤੇ 5 ਵਜੇ ਤੱਕ ਕਰਫਿਊ ਲੱਗ ਚੁੱਕਾ ਜੀ। ਇੱਕ ਮਾਸਕ ਪਹਿਨਣਾ ਬਹੁਤ ਜ਼ਰੂਰੀ ਹੋ ਗਿਆ ਜੀ। ਪਹਿਲੇ 500 ਰੁਪਏ ਜੁਰਮਾਨਾ ਸੀ, ਹੁਣ 1000 ਰੁਪਈਆ ਹੋ ਗਿਆ। ਅਸੀਂ ਇਹ ਕਹਿਣਾ ਚਾਹੁੰਦੇ ਹਾਂ ਲੋਕ ਵਰਗ ਨੂੰ ਕਿ ਤੁਸੀਂ ਮਾਸਕ ਪਹਿਨੋ, ਤੁਹਾਨੂੰ ਫਾਈਨ ਨਾ ਪਵੇਗਾ। ਇੱਕ ਤੁਹਾਡੇ ਪਰਿਵਾਰ ਨੂੰ ਸੁਰੱਖਿਅਤ ਰਹਿਣਾ ਪਵੇਗਾ। ਜੇ ਤੁਸੀਂ ਮਾਸਕ ਨਹੀਂ ਪਹਿਨਦੇ, ਤੁਹਾਡੇ ਤੋਂ ਮਤਲਬ ਤੁਸੀਂ ਇੱਕ ਦੂਜੇ ਨਾਲ ਜੁੜੋਗੇ। ਇੱਕ ਤੁਸੀਂ ਫਾਸਲਾ ਰੱਖੋ, ਜੇ ਫਾਸਲਾ ਰੱਖੋਗੇ ਤੇ ਵਧੀਆ ਰਹੋਗੇ। ਇੱਕ ਆਪਣੇ ਪਰਿਵਾਰ 'ਚ ਜਾਣਾ, ਤੁਸੀਂ ਪਰਿਵਾਰ 'ਚ ਜਾਓਗੇ ਤੇ ਉਹਨਾਂ ਨੂੰ ਵੀ ਕਰੋਨਾ ਦਾ ਪ੍ਰੋਬਲਮ ਹੋਏਗੀ, ਤੁਹਾਨੂੰ ਤੇ ਹੋਣੀ ਹੋਣੀ ਆ, ਮਤਲਬ ਤੁਹਾਨੂੰ ਤੁਹਾਡੇ ਪਰਿਵਾਰ ਨੂੰ ਵੀ ਹੋਏਗੀ। ਅਸੀਂ ਇਹੋ ਹੀ ਸੁਜੈਸ਼ਨ ਦੇ ਰਹੇ ਹਾਂ ਕਿ ਤੁਸੀਂ ਆਪਣੇ ਆਪ ਨੂੰ ਸੇਫ ਰੱਖੋ, ਮਾਸਕ ਪਹਿਨ ਕੇ ਰੱਖੋ। ਮੇਰਾ ਤੇ ਇਹੀ ਲੋਕਾਂ ਨੂੰ ਅਪੀਲ ਹੈ ਕਿ ਤੁਸੀਂ ਮਾਸਕ ਪਹਿਨੋ ਤੇ ਜਿਹੜੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਹੁਕਮ ਹੈ, ਉਹਨਾਂ ਨੂੰ ਤੁਸੀਂ ਫੋਲੋ ਕਰੋ। ਓਕੇ।